ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਦਾ ਦਿਲੋਂ ਧੰਨਵਾਦ ਹੈ। ਅੱਜ ਕੀ ਮਿੱਤਰੋ ਵੀਡੀਓ ਹੈਗੀ ਆ John Deere ਪਾ। John Deere ਬਾਈ ਕਿਉਂ ਲੋਕ ਪਸੰਦ ਕਰਾਂ ਔਰ ਕੁਛ ਨੈਗੇਟਿਵ, ਸਭ ਤੋਂ ਬੜਾ ਨੈਗੇਟਿਵ ਪੁਆਇੰਟ ਬਾਈ John Deere ਕਾ। ਸਾਰੀ ਬਾਤਾਂ ਠੀਕ ਆ ਬਾਈ, ਸਾਰੀ ਬਾਤਾਂ ਠੀਕ ਆ। ਚਲੋ John Deere ਕੀ PTO ਵੀ ਵਧੀਆ, ਸੁਪਰ ਸੀਡਰ ਵੀ ਵਧੀਆ ਚਲਾਵਾ, ਬਟ ਕੰਪਨੀ ਨੀ ਯੋ ਨਹੀਂ ਸਮਝ ਆ ਰਿਹਾ, ਕੰਪਨੀ ਇੰਨਾ ਹਲਕਾ ਕਿਉਂ ਕਰਕੇ ਦੇ ਰਹੀ ਹੈ ਇਸਨੂੰ ਬਾਈ। ਅੱਗਾ ਦੇਖੋ ਵੇਟ ਕਿੰਨਾ ਲਾਇਆ ਆਪਾਂ ਨੇ ਬਾਈ। ਪਹਿਲਾਂ ਲਵਾਇਆ ਤਾ 3 ਕੁਇੰਟਲ ਵੇਟ, 3 ਕੁਇੰਟਲ ਤੇ ਕੋਈ ਫਰਕ ਨਹੀਂ ਪੜਾ ਇਸਨੂੰ। 3 ਕੁਇੰਟਲ ਕਾ ਉਸ ਤਰ੍ਹਾਂ ਕਾ ਉਸ ਤਰ੍ਹਾਂ ਹੀ ਰਿਹਾ ਬਾਈ, ਇਸਮਾ ਕੋਈ ਫਰਕ ਨਹੀਂ ਰਿਹਾ, ਇਸ ਤਰ੍ਹਾਂ ਮੂੰਹ ਚੱਕਦਾ ਰਿਹਾ ਨਾ। ਸੌਰੀ, 3.5 ਕੁਇੰਟਲ ਲਵਾਇਆ ਤਾ, ਜਿਹੜਾ ਆਪਣਾ ਵੇਟ ਲਵਾਇਆ ਤਾ ਇਸਕੇ ਅੱਗਾ ਉਸਕਾ ਗੋਲਡ ਸਟਾਰ ਆਣਾ ਹੈਗਾ ਬਾਈ। ਉਸ ਤੋਂ ਬਾਅਦ ਇੱਕ ਸੀਜ਼ਨ ਚਲਾਇਆ, ਚੱਕਿਆ ਨਹੀਂ ਬਾਈ ਇਹਨੇ, ਸੁਪਰ ਸੀਡਰ ਨਹੀਂ ਚੱਕਿਆ ਹੈ 8 ਫੁੱਟ। तो फिर दोबारा फिर ਵਾਹ ਕਰਵਾਣਾ ਪੜਿਆ ਬਾਈ इसका। ये देखो ਅੱਗਾ 1.5 ਕੁਇੰਟਲ का फिर बम्पर बनवाया। यार कंपनी क्यों नहीं सोच रही इसके बारे में, क्या चक्कर है क्या नहीं, इसके बारे में नहीं पता लग रहा है भी। मतलब ਚੱਲ ਪਤਾ ਵੀ ਲੱਗਿਆ ਔਰ ਜ਼ਿਮੀਂਦਾਰਾਂ ਨੂੰ ਆਪ ਵੀ ਪਤਾ, ਜਦੋਂ ਵੇਟ ਵੇਚਣੇ ਕੇ ਚੱਕਰ ਮਾ ਬਾਈ, ਵੇਟ इसका मान के चलो, ज़्यादा नहीं मैं कहंदा है, 70-80 ਹਜ਼ਾਰ ਰੁਪਏ का ਵੇਟ ਆ ਜਿਸਕੇ ਅੱਗਾ ਵੇਟ ਲਵਾਵਾਂ ਬਾਈ। ਚਲੋ ਵੇਟ ਵੀ ਲਵਾ ਲਿਆ, ਕੋਈ ਚੱਕਰ ਨਹੀਂ। ਫਿਰ ਉਹ ਟਾਇਰਾਂ ਪਾ ਇੰਨਾ ਲੋਡ ਪੜ ਰਿਹਾ, ਟਾਇਰਾਂ ਕੀ ਕਪੈਸਿਟੀ ਕਿੰਨੀ ਕੁ ਹੋਣੀ ਬਾਈ? ਟਾਇਰਾਂ ਕੀ ਕਪੈਸਿਟੀ ਤਾਂ ਹੋਣੀ ਬਈ ਜਿਹੜੇ ਹਿਸਾਬ ਤੇ ਉਸਕਾ ਬਣਿਆ ਹੋਇਆ ਉਸ ਹਿਸਾਬ ਤੇ ਹੋਣੀ, ਬਟ ਇਤਨੀ ਵਾ ਕਰਕਾ ਬਹੁਤ ਔਖਾ ਆ। ਇਤਨਾ ਵੇਟ ਬਾਈ, ਪਿੱਛਾ ਹੀ ਵੇਟ ਚਾਹੀਦਾ ਇਸ ਨੂੰ ਸਾਲਾ, ਟਾਇਰਾਂ ਮਾ ਸਲੀਪਿੰਗ ਕਰਾ, ਅੱਗਾ ਹੀ ਵੇਟ ਚਾਹੀਦਾ। ਕੰਪਨੀ ਵੇਟ ਉਹ ਕਿਉਂ ਨਹੀਂ ਵਧਾ ਰਹੀ ਇਸਕਾ? ਥੋੜੀ ਜਿਹੀ ਲੈਂਥ ਵਧੀ ਹੋਵਾਗੀ ਨਾ ਇਸਕੀ, ਥੋੜੀ ਜਿਹੀ, ਮੈਂ ਜ਼ਿਆਦਾ ਨਹੀਂ ਕਹਿੰਦਾ, ਥੋੜੀ ਜਿਹੀ ਲੈਂਥ ਵਧੀ ਹੋਵਾਗੀ। ਦੇਖ ਕਿਸ ਤਰ੍ਹਾਂ ਉੱਠ ਰਿਹਾ ਟਰੈਕਟਰ। ਥੋੜੀ ਜਿਹੀ ਲੈਂਥ ਇਸਕੀ ਬੜੀ ਹੋਵਾਗੀ, इंक्रीज ਹੋ ਜਾਏਗੀ, ਵੱਧ ਜਾਏਗੀ, तो उसी में फर्क पड़ जाना। तो इसके बारे में मेरे हिसाब से तो कंपनी ने सोचना चाहिए यार, क्या चक्कर है क्या नहीं, क्यों नहीं सोच रही है। बाकी इसके पीछे चल रहा है भाई, सुपर सीडर की परफॉर्मेंस दिखा दूंगा। 8 फुटा देख लो भाई। बाकी सफाई सफूई इस तरह की आ रही है। ਜੀਰੀ ਮੈਂ ਤੇ ਕਬਾੜ ਕੱਢਿਆ ਹੋਇਆ, ਥੋੜਾ ਬਹੁਤਾ ਰਹਿ ਵੀ ਰਿਹਾ, ਕੁਛ ਕੱਢ ਰੱਖਿਆ, ਕਿਉਂਕਿ ਕਬਾੜ ਜ਼ਿਆਦਾ ਦਾ, ਤਲਾ ਗਿਰੀ ਹੋਈ ਤੀ ਜੀਰੀ। तो ਬਾਈਆਂ ਨੇ ਸੋਚਿਆ ਵੀ ਕੱਲ ਨੂੰ ਜੀ ਵਾ ਨਾ ਕਣਕ ਕੁਣਕ ਮਾ ਕੋਈ ਦਿੱਕਤ ਨਾ ਆਵਾ। तो ਬਾਈਆਂ ਨੇ ਦੇਖੋ ਇਸ ਤਰ੍ਹਾਂ ਢੇਰ ਲਾ ਲਾ ਕੇ ਨਾ, ਉਹ ਬਾਹਰ ਵੀ ਢੇਰ ਮਾਰ ਦਿਆ ਕੁਛ, ਉਹ ਤੰਗਲੀ ਗੈਲ ਬੜੀ ਬੜੀ ਢੇਰੀਆਂ ਦੀ ਉਹ ਖੰਡਾ ਤੀ ਬਾਈ। ਚੱਲ ਪਿਆ ਕੰਮ। ਬਾਕੀ ਲੋਡ ਕੋਈ ਨਹੀਂ, 8 ਫੁੱਟਾ ਸੁਪਰ ਸੀਡਰ ਮਾ ਲੋਡ ਕੋਈ ਨਹੀਂ, ਜਾਨ ਬਥੇਰੀ ਟਰੈਕਟਰ ਮਾ, ਕੋਈ ਚੱਕਰ ਨਹੀਂ, ਮੇਨਟੇਨੈਂਸ ਫ੍ਰੀ ਆ ਟਰੈਕਟਰ। ਬਟ ਇੱਕੋ ਚੀਜ਼ ਕੀ ਕਮੀ ਮਾਰ ਰਹੀ ਹੈ ਸਿਰਫ ਉਸਕੀ ਵੇਟ ਕੀ। ਵੇਟ ਨਹੀਂ, ਪਤਾ ਨਹੀਂ ਕਿਆ ਚੱਕਰ ਹੋ ਰਿਹਾ, ਕਿਆ ਕਰ ਰਖਿਆ ਕਿਆ ਨਹੀਂ, ਕਿਉਂ ਨਹੀਂ ਸਮਝ ਰਹੀ ਕੰਪਨੀ। ਟਰੈਕਟਰ ਖਾਲੀ ਹੋਆ ਜਾ ਤੋ ਟਰੈਕਟਰ ਮਾ ਥੋੜਾ ਜਿਹਾ ਫਰਕ ਪੜ ਗਿਆ ਵੀ ਖੜਾ ਨਹੀਂ ਹੁੰਦਾ ਹੈ, ਬਟ ਜਦ ਬੀਜ ਰੇਹ ਪੜ ਜਾ ਫਿਰ ਟਰੈਕਟਰ ਖੜਾ ਹੋਆ ਫਿਰ ਵੀ ਯਾਰ।
ਉਹ ਤਾਂ ਥੋੜਾ ਜਿਹਾ ਤਾਂ ਹੋਣਾ ਚਾਹੀਦਾ ਤਾ ਯਾਰ। ਸਮਝ ਨਹੀਂ ਆ ਰਹੀ ਕੰਪਨੀ ਕਿਉਂ ਨਹੀਂ ਸੋਚਦੀ ਇਸਕੇ ਬਾਰੇ में। ਲੈ ਦੇਖ, ਵੀ ਖੜਾ ਤਾਂ ਹੋ ਹੀ ਰਿਹਾ ਟਰੈਕਟਰ, ਉੱਚਾ ਥੋੜਾ ਹੋ ਰਿਹਾ ਇੱਥੇ। हैं?
दवाई ला रहा?
कैस की ला रहा
याद नहीं रही।
हैं?
याद नहीं रही।
ਈਬ ਲਾਣ ਲੱਗਾ ਦਵਾਈ ਹੈ। ਠੀਕ ਆ ਬਾਈ, ਕੱਲ ਸਪੈਸ਼ਲ ਇਹਨੇ ਨਾ ਮੇਰਾ ਡੰਡਾ ਦਿਆ, ਕਹਿ ਰਿਹਾ ਨਾ ਲੈ ਖਾਣੀ, ਕਹਿ ਰਿਹਾ।
ਤੈਨੂੰ ਦੇਖ ਕੇ ਯਾਦ ਆਇਆ ਤਾਂ ਨਾ ਤਾਂ ਫਿਰ ਨਹੀਂ
ਦਵਾਈ ਨਹੀਂ ਗੇਰਾਂ ਦੇ। ਅਮਨ, ਉਰੇ ਨੂੰ ਤਾਂ ਅੱਗੇ ਨੂੰ ਯਾਰ, ਥੋੜਾ ਚਾਨਣਾ ਪਾ ਵੇਟ ਕੇ ਬਾਰੇ ਮੈਂ ਯਾਰ, ਵੇਟ ਕੇ ਬਾਰੇ ਮੈਂ ਕਿਆ ਹਿਸਾਬ ਕਿਤਾਬ ਆ, ਕਿੰਨਾ ਇਹਨੂੰ ਲੱਗਾ, ਕਿਆ ਰੇਟ ਬਣਿਆ ਯੋ? ਨਹੀਂ, ਟੋਟਲ ਕਿਤਨਾ ਕਾ ਵੇਟ ਆ ਤੇਰੇ ਟਰੈਕਟਰ ਪਾ? 4.5 ਕੁਇੰਟਲ। ਅੱਛਾ, ਪਹਿਲਾਂ 3 ਦਾ ਕਿ 3.5 ਦਾ ਯੋ? ਅੱਛਾ, ਇਹ 3 ਕੁਇੰਟਲ ਦਾ ਇੱਕ ਯੋ ਲਵਾਇਆ ਹੈ। ਇਹ ਕਿੰਨੇ ਕੁਇੰਟਲ ਕਾ? 1.5 ਕੁਇੰਟਲ ਕਾ ਯੋ ਲਵਾਇਆ ਬਾਈ। ਨਹੀਂ, ਮੈਂ ਊਂ ਅੱਜ ਇੱਕ ਵੀਡੀਓ ਉਸ ਤਰ੍ਹਾਂ ਬਣਾ ਰਹੇ ਵੀ ਕੰਪਨੀ ਨੂੰ ਸਾਰਾ ਪਤਾ ਲੱਗਿਆ, ਕੰਪਨੀ ਕਿਤਨੇ ਸਾਲ ਤੇ ਇੰਡੀਆ ਮੇਂ ਕੰਮ ਕਰ ਰਹੀ ਆ, तो कंपनी इसकी लेंथ क्यों नहीं बढ़ा रही ट्रैक्टर की? नहीं, वो ਆਪਾਂ ਕਰ ਤਾਂ ਸਕਾਂ उसकी शिकायत भी, तो थोड़ा ਬਹੁਤਾ ਵਧਾ ਦਿਓ ਇਸ ਨੂੰ।
ਉਸ ਤੇ ਤਾਂ ਘੱਟ ਹੋਲੈਂਡ 3602 ਥਾ।
ਹਾਂ।
1 ਕੁਇੰਟਲ ਦਾ ਬੰਪਰ ਚੱਲ ਜਾ।
ਹਾਂ ਬਾਈ, ਬਾਈ ਇੱਕ 3602 ਆ, ਉਸ ਪਾ 1 ਕੁਇੰਟਲ ਵੇਟ ਗੈਲ ਚੱਲ ਜਾਗਾ ਟਰੈਕਟਰ ਵਾ। ਮੇਰਾ ਕਹਿਣੇ ਕਾ ਭਾਵ ਉਹ ਆ, ਚਲੋ ਵੇਟ ਲਾ ਕੇ ਤਾਂ ਆਪਾਂ ਚਲਾ ਰਹੇ ਹਾਂ, ਕੰਪਨੀ ਤੋਂ ਕਹਿ ਦਿਆ ਵੇਟ ਲਾ ਲਓ। ਜਿਹੜੀ ਇਨਕੀ ਟਾਇਰਾਂ ਕੀ ਕਪੈਸਿਟੀ ਜਾਂ ਇਸਕੀ ਕਪੈਸਿਟੀ ਆ, ਉਹ ਕਿੰਨੀ ਕੁ ਕਪੈਸਿਟੀ ਆ? ਕੰਪਨੀ ਨੇ ਤਾਂ ਕੋਈ ਹਿਸਾਬ ਤੇ ਹੀ ਬਣਾਇਆ ਹੋਣਾ ਵੀ 1 ਕੁਇੰਟਲ ਅੱਗਾ
ਅੱਗਾ ਹੋ ਗਿਆ, ਇਤਨੇ ਪਿੱਛੇ ਹੋ ਗਿਆ।
ਹਾਂ, ਕਹਿਣਾ ਤੇਰੇ ਗੱਬੇ ਟੁੱਟ ਜਾ ਕਹਿਣਾ ਟਰੈਕਟਰ, 4-5 ਕੁਇੰਟਲ ਅੱਗਾ ਹੋ ਗਿਆ ਉਹ। ਚਲੋ, ਉਹ ਤਾਂ ਥੋੜਾ ਜ਼ਿਆਦਾ ਭਾਰੀ ਆ, ਰੂਟਾਵੇਟਰ ਕੇ ਬਰਾਬਰ ਤਾਂ ਵੇਟ ਹੈ ਹੀ ਆ, ਰੂਟਾਵੇਟਰ ਕੇ ਤਾਂ ਬਰਾਬਰ ਹੈ ਹੀ ਆ ਵੇਟ ਅੱਗਾ। ਤੇ ਇਸ ਮੇਂ ਕੀ ਹੈ?
ਇਸ ਤਰ੍ਹਾਂ ਚਾਹੇ ਲਿੰਕਾਂ ਹੀ ਲਾ ਦੇ ਅੱਗਾ ਰੂਟਾਵੇਟਰ।
ਹਾਂ, ਇਹ ਵੀ ਇਸ ਤਰ੍ਹਾਂ ਟਰੈਕਟਰ ਖੜਾ ਹੈ, ਚਲੋ ਮੰਨ ਕੇ ਚਲੋ ਇਸਕੀ ਕਪੈਸਿਟੀ ਜਿਹੜਾ ਅੱਗਾ ਬੰਪਰ ਲਾਣੇ ਕੀ ਹੋਣੀ, ਉਹ ਕੁਇੰਟਲ ਕੀ ਦੇ ਰੱਖੀ ਆ, ਇਸਕੀ ਕੁਇੰਟਲ ਕੀ ਨਹੀਂ, ਦੋ ਦੇ ਰੱਖੀ ਹੋਣੀ।
ਕੋਈ ਲਿਮਟ ਨਹੀਂ।
ਇਹ ਤਾਂ ਲਿਮਟ ਨਹੀਂ ਰਹੀ ਕਹਿਣਾ ਸੀ ਕਿ ਜਿਤਨਾ ਲੋਕਾਂ ਨੇ ਵੇਟ ਪਾ ਲਿਆ ਇਸ ਪਾ ਬਾਈ। ਇਸਕੀ ਪਿੰਨਾਂ, ਸੈਂਟਰ ਪਿੰਨਾਂ ਜਾਂ ਹੋਰ ਸਾਰਾ ਲਟਰਮ ਫਟਰਮ ਸਾਰਾ ਦੇਖਾ, ਜਾਂ ਕੰਪਨੀ ਸਿਰਫ ਇੱਕ ਆਪਣੇ ਵੇਟ ਵੇਚਣੇ ਕੇ ਚੱਕਰ ਮੇਂ ਇਸਕੀ ਲੈਂਥ ਘਟਾ ਰੱਖੀ ਹੈ ਬਸ। ਯੋ ਲਾ ਲਓ ਯਾਰ, ਕੰਪਨੀ ਨੂੰ ਕਿੰਨੇ ਦਿਨ ਹੋ ਗਏ, ਦੇਖੋ ਸੋਨਾਲੀਕਾ ਵੀ, ਸਵਰਾਜ ਵੀ, ਸਾਰੀ ਕੰਪਨੀਆਂ ਨੇ ਜਿਸ ਤਰ੍ਹਾਂ ਜਿਸ ਤਰ੍ਹਾਂ ਸੁਧਾਰ ਹੁੰਦੇ ਗਏ, ਉਸ ਤਰ੍ਹਾਂ ਉਸ ਤਰ੍ਹਾਂ ਡਿਮਾਂਡ ਹੁੰਦੀ ਗਈ ਕਿਸਾਨ ਕੀ, ਉਸ ਤਰ੍ਹਾਂ ਉਸ ਤਰ੍ਹਾਂ ਹੁੰਦੇ ਰਹੇ, ਬਟ John Deere ਵਹੀਂ ਖੜਿਆ ਰਿਹਾ। ਅੱਛਾ, John Deere ਨੂੰ ਅੱਗਾ ਵੀ ਵੇਟ ਚਾਹੀਦੇ, ਪਿੱਛਾ ਵੀ ਵੇਟ ਚਾਹੀਦੇ। ਉਹ ਪਿੱਛਾ ਤਾਂ ਕੁਛ ਕਰ ਸਕਾਂ ਇਸ ਮਾਂ, 18 ਕੇ ਟਾਇਰ ਤਾਂ ਪਾ ਸਕਾਂ ਕੰਪਨੀ, ਜੇ ਸਲਿੱਪ ਮਾਰਨੇ ਤੇ ਨਹੀਂ ਹਟਦਾ ਸਾਲਾ ਯੋ, ਹੈਂ?
ਘੁੱਟਣ ਲੱਗ ਜਾ ਭੈਣ ਚੋਦਾਂ ਦਾ।
<laughs> ਸਾਰੇ ਕਿੱਧਰ ਹੀ ਨੂੰ ਯਾਰ। ਯਾਰ ਮੈਨੂੰ ਯੋ ਨਹੀਂ ਸਮਝ ਆ ਰਿਹਾ ਅਮਨ, ਵੇਟ ਕਿੱਧਰ ਦਿਆ ਇਸਨੇ ਟਰੈਕਟਰ ਕਾ? ਨਾ ਤਾਂ ਅੱਗਾ ਦਿਆ, ਨਾ ਪਿੱਛੇ ਹੀ ਦਿਆ। ਅੰਜਣ ਅੰਜਣ ਮੇਂ ਕਿਆ ਵੇਟ ਦੇ ਦਿਆ ਇਸਮੇਂ? ਅੰਜਣ ਕਾ ਤਾਂ ਹੋਵਾਗਾ ਹੀ।
ਬਸ ਅੰਜਣ ਅੰਜਣ ਵਧੀਆ।
ਬਸ ਅੰਜਣ ਅੰਜਣ ਕਹਿਣਾ ਇਸਕਾ ਵਧੀਆ ਦੇ ਦਿਆ। ਹੋਰ ਸਾਰੇ ਜਿਸ ਤਰ੍ਹਾਂ ਕਹਦੇ ਨਾ 16 ਕਲਾਂ ਸੰਪੂਰਨ ਕੋਈ ਚੀਜ਼ ਨਹੀਂ ਹੁੰਦੀ, ਉਹ ਚੀਜ਼ ਹੋ ਗਈ ਹੈ।
ਇਹ ਸੋਨਾਲੀਕਾ ਖੜਾ ਚੱਕ ਸੀ, ਸਾਰੀ ਚੀਜ਼ਾਂ ਦੇਖੋ, ਉਹ ਜੋ John Deere ਮਾ ਉਹ ਸੋਨਾਲੀਕਾ ਮਾ ਨਹੀਂ ਹੈ। ਪਰ ਨਾ ਸਾਲੇ ਕੇ ਪਿੱਛੇ ਵੇਟ ਲਾਣੇ ਕੀ ਲੋੜ, ਨਾ ਅੱਗਾ ਲਾਣੇ ਕੀ ਵੇਟ ਲੋੜ, ਸਾਰਾ ਕੰਮ ਠੀਕ ਆ ਬਾਈ। इसकी ਚਲੋ ਇੰਜਣ में ਥੋੜੀ ਬਹੁਤ ਮੇਨਟੇਨੈਂਸ ਫ੍ਰੀ ਨਹੀਂ ਹੈ, ਚਲੋ ਇਤਨਾ ਕੁ ਤਾਂ ਹੈ ਵੀ ਕਹੀਂ ਨਾ ਕਹੀਂ ਸੁਧਾਰ ਆ ਜ਼ਿਮੀਦਾਰ ਨੂੰ। ਬਾਅਦ ਮਾ ਤਾਂ ਨਹੀਂ, ਇਤਨੇ का ਇੱਕ ਟਰੈਕਟਰ ਹੋਰ ਆ ਜਾਏਗਾ ਜਿਤਨੇ का ਇਸ ਵਾਰ ਵੇਟ ਲੱਗ ਰਿਹਾ। ਲੱਖ ਰੁਪਏ ਕਿੱਲਾ ਪਤਾ ਪਤਾ ਲੋਗੋ ਜਾ ਆ, ਜੇ ਅੱਗਾ ਲਾ ਲੇ ਵੇਟ, ਪਿੱਛਾ ਦੋ ਦੋ ਪਲੇਟਾਂ ਪੜ ਜਾ। ਇਹੋ ਚੀਜ਼ ਆ ਬਾਈ, ਥੋੜਾ ਜਿਹਾ John Deere ਨੂੰ ਸੋਚਣਾ ਚਾਹੀਦਾ। ਜਿਤਨੇ ਵੀ ਚਲੋ ਆਪ ਅੱਜ ਇਸਕੀ ਵੀਡੀਓ ਉਸ ਮਾ ਕਿਸੇ ਵੀ ਲੜਾਈ ਕਰਨੇ ਕੇ ਪਰਪਸ ਨਹੀਂ, ਕਿਸੇ ਨੂੰ ਬੁਰਾਈ ਕਰਨੇ ਕੇ ਪਰਪਸ ਨਹੀਂ, ਆਪਾਂ ਨੇ ਗੱਲ ਸ਼ੇਅਰ ਕਰਨੇ ਕੀ ਦੀ ਬਾਈ। ਮਤਲਬ ਇੰਨੇ ਦਿਨ ਹੋ ਗਏ ਇੰਡੀਆ ਮਾ ਆ ਰਹੀ ਹੈ John Deere, India ਮਾ ਆ ਰਹੀ ਆ, ਬਹੁਤ ਸਾਰੇ ਵੀਰ ਫੈਨ ਆ, ਬਹੁਤ ਸਾਰੇ ਹਮ ਵੀ ਫੈਨ ਹੋ ਚਲੋ ਚਲਾ ਰਹੇ ਤਾਂ ਹੀ ਲਿਆ ਬਾਈ, ਜੇ ਅੱਛਾ ਬਣਦਾ ਇਸਮੇਂ ਕੁਝ ਦਿਖਦਾ। ਬਟ ਇੱਕ ਚੀਜ਼ ਕੀ ਬੁਰਾਈ ਆ ਜਿਹੜੀ ਵੇਟ ਕੀ ਆ, ਹਮ ਤਾਂ ਸਾਰੇ ਕਹਾਂ ਬਾਈ ਵੀਡੀਓ ਸ਼ੇਅਰ ਕਰੋ ਅੱਗੇ ਦੇ ਅੱਗਾ, ਜਾਂ ਜਿਤਨੀ ਵੀ ਹੋ ਸਕਾ, ਜਿਤਨੀ ਵੀ ਰਿਕੁਐਸਟ ਆ, ਈਮੇਲ, ਟਵਿੱਟਰ 'ਤੇ ਟਵੀਟ ਕਰ ਸਕਾਂ, ਉਹਨੂੰ ਜ਼ਰੂਰ ਕਹੋ ਵੀ ਵੇਟ ਵਾਲਾ ਝੰਜਟ ਇਸਕਾ ਨਿਬੇੜੋ ਬਾਈ, ਇਸਕੀ ਥੋੜੀ ਲੈਂਥ ਵਧਾਓ, ਕਿਸ ਤਰ੍ਹਾਂ ਕਰੋ, ਜੋ ਵੀ ਥਾਰੇ ਪਾ ਜੁਗਾੜ ਹੋ ਸਕਾ ਉਹ ਕਰੋ ਬਾਈ। ਚੱਲ ਬਾਈ ਚਲਾ ਮੁੰਡਿਆ। ਬਾਕੀ ਸੁਪਰ ਸੀਡਰ ਮਾ ਕੋਈ ਚੱਕਰ ਨਹੀਂ। ਕਿਹੜੇ ਇਸਮੇਂ ਚੱਲ ਰਿਹਾ ਹੈ?
पहले दूसरे में चला।
पहले दूसरे में चला। ਬਾਕੀ ਪਰਫਾਰਮੈਂਸ ਮਾ ਬਿਲਕੁਲ ਨਜ਼ਾਰੇਦਾਰ ਆ, ਕੋਈ ਟਰੈਕਟਰ ਦਬਦਾ ਨਹੀਂ, ਕੋਈ ਕਿਸੇ ਜਾਨ ਪੱਖੋਂ ਤਾਂ ਮਤਲਬ ਕੋਈ ਹੈ ਹੀ ਨਹੀਂ। PTO ਦਾ ਤਾਂ ਤੁਹਾਨੂੰ ਪਤਾ ਹੀ ਆ ਬਾਈ, John Deere ਦਾ ਕੋਈ ਮੁਕਾਬਲਾ ਨਹੀਂ। ਬਟ ਇੱਕ ਛੋਟੀ ਜਿਹੀ ਰਿਕੁਐਸਟ ਆ ਬਾਈ, ਇਸਕਾ ਜ਼ਰੂਰ ਨਿਬੜਵਾਓ। ਦੇਖੋ, ਜ਼ਿਮੀਦਾਰ ਔਖਾ ਸੌਖਾ ਹੋ ਕੇ ਟਰੈਕਟਰ ਲੈ ਤਾਂ ਲਏ ਆ ਬਾਈ, 10-12 ਲੱਖ ਰੁਪਏ ਦਾ ਟਰੈਕਟਰ ਆ, ਬਟ ਫਿਰ ਵੇਟ ਲਵਾਓ, ਮਤਲਬ ਲੱਖ ਰੁਪਏ ਅਰਾਊਂਡ ਵੇਟ ਲਗਾ तो वो ਬਹੁਤ ਚੀਜ਼ਾਂ ਔਖਾ, ਉਹ ਚੀਜ਼ ਦੁਖਾ ਬਾਈ। ਟਰੈਕਟਰ ਦਾ ਰੇਟ ਨਹੀਂ ਦੁਖਦਾ, ਟਰੈਕਟਰ ਕੀ ਨਈ ਚੀਜ਼ਾਂ ਫਿਰ ਦੁਖਣ ਲੱਗ ਜਾ, ਜ਼ਿਮੀਦਾਰ ਕਹਾਂ ਤੇ ਪੂਰੀ ਕਰਾ। ਸੁਪਰ ਸੀਡਰ ਸਭ ਨੇ ਹੀ ਚਲਾਣਾ ਬਾਈ। इसके बारे में सोच का ਜੇ ਡੂੰਘੀ ਸੋਚ ਤੇ ਸੋਚਿਓ ਵੀ ਮੈਂ ਕਹਾਂ ਬੋਲ ਰਿਹਾ, ਕਹਾਂ ਬੋਲਣੇ ਕੀ ਕੋਸ਼ਿਸ਼ ਕਰ ਰਿਹਾ, ਵੀ ਕੰਪਨੀ ਨੇ ਉਹ ਚੀਜ਼ ਕਰਨੀ ਚਾਹੀਦੀ ਆ। ਬਾਕੀ ਮਿੱਤਰੋ, ਅੱਜ ਕੀ ਵੀਡੀਓ ਆਪਾਂ ਯਹੀਂ ਸਮਾਪਤੀ ਕਰਾਂ ਬਾਈ। ਵੀਡੀਓ ਵਧੀਆ ਲੱਗਿਆ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਮਿੱਤਰੋ। Thank you.